ਮੈਂ ਬਾਈ ਬਹੁਤ ਵੀਡੀਓ ਕੀਤੀਆਂ, ਅੱਜ ਪਹਿਲਾ ਬੰਦਾ ਮਿਲਿਆ ਜਿਹੜਾ ਆਪਦੇ ਦਫ਼ਤਰ 'ਚ ਆਏ ਬੰਦਿਆਂ ਨੂੰ ਜਵਾਬ ਦੇ ਦਿੰਦਾ ਵੀ ਤੁਹਾਡਾ ਕੰਮ ਨਹੀਂ ਹੋਣਾ, ਜਾਂ ਕੋਈ ਫੋਨ ਹੋਵੇ ਫੋਨ ਤੇ ਜਵਾਬ ਦੇ ਦਿੰਦਾ ਗਾ ਵੀ ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਹਾਡਾ ਕੰਮ ਨਹੀਂ ਹੋਣਾ। ਸਪੈਸ਼ਲੀ ਬਾਈ ਇਹ ਕਹਿ ਲਓ ਵੀ ਜਿਵੇਂ ਇੱਕ ਡਾਕਟਰ ਨਹੀਂ ਹੁੰਦੇ, ਕੋਈ ਦਿਲ ਦਾ ਡਾਕਟਰ ਹੁੰਦਾ, ਕੋਈ ਦਿਮਾਗ ਦਾ ਡਾਕਟਰ ਹੁੰਦਾ, ਇਹ ਬਾਈ ਆਸਟ੍ਰੇਲੀਆ ਭੇਜਣ ਦੇ ਡਾਕਟਰ ਨੇ। ਆਸਟ੍ਰੇਲੀਆ ਬਾਈ ਜਾਣਾ ਕਹਿੰਦੇ ਬਹੁਤ ਔਖਾ ਹੁੰਦਾ ਹੈਗਾ।
ਹਾਂਜੀ।
ਮੰਨ ਲਓ ਵੀ ਕੀ ਚਾਹੀਦਾ, ਵੀ ਕਿੰਨਾ ਗੈਪ ਚਾਹੀਦਾ ਪਲੱਸ 2 ਤੋਂ ਬਾਅਦ, ਕਿੰਨੇ ਬੈਂਡ ਚਾਹੀਦੇ ਆ?
ਸਰ, ਪਲੱਸ 2 2024 ਵਾਲੇ ਬੱਚਿਆਂ ਲਈ ਇਹ ਲਾਸਟ ਇਨਟੇਕ ਆ, ਸਤੰਬਰ 'ਚ ਐਡਮਿਸ਼ਨ ਹੋਣੀ ਆ।
ਹਾਂਜੀ।
ਉਸ ਤੋਂ ਬਾਅਦ ਵਿੱਚ 25 ਵਾਲਾ 2025 ਚ ਪਾਸ ਕੀਤੀ ਜਿਹੜੇ ਬੱਚੇ ਨੇ, ਉਹ ਬੱਚੇ ਅਗਲੇ ਸਤੰਬਰ 2026 ਤੱਕ ਅਪਲਾਈ ਕਰ ਸਕਦੇ ਫਾਈਲ।
ਹਾਂਜੀ।
ਔਰ 5.5 ਈਚ ਓਵਰਆਲ 6 ਬੈਂਡ ਹੋਣੇ ਜ਼ਰੂਰੀ ਆ। ਆਇਲਸ ਚੋਂ, ਪੀਟੀਈ ਚੋਂ ਜਾਂ ਟੋਫਲ ਚੋਂ ਸੈਂਟਰ ਬੇਸਡ ਟੈਸਟ ਹੋਣਾ ਚਾਹੀਦਾ।
ਹਾਂਜੀ।
ਔਰ ਉਸ ਤੋਂ ਬਾਅਦ ਜੇ ਬੱਚੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ ਤਾਂ 6 ਈਚ 6.5 ਬੈਂਡ ਚਾਹੀਦੇ ਆ ਮਾਸਟਰ ਡਿਗਰੀ ਲਈ।
ਹਾਂਜੀ।
ਔਰ ਜੇ ਇੰਡੀਆ ਦੇ ਵਿੱਚ ਮਾਸਟਰ ਡਿਗਰੀ ਕੀਤੀ ਹੋਈ ਆ ਤਾਂ 6 ਈਚ 6.5 ਬੈਂਡ, ਜਿਹੜੇ ਅਦਰ ਬਿਜ਼ਨਸ ਜਾਂ ਇੰਜੀਨੀਅਰਿੰਗ ਵਾਲੇ ਜਾਂ IT ਵਾਲੇ ਬੱਚੇ ਆ, ਉਹਨਾਂ ਲਈ 6 ਈਚ 6.5।
ਹਾਂਜੀ।
ਜੇ ਬੱਚੇ ਨੇ ਮੈਡੀਕਲ ਫੀਲਡ ਦੇ ਵਿੱਚ ਮਾਸਟਰ ਡਿਗਰੀ ਕੀਤੀ ਹੋਈ ਆ ਤਾਂ ਉਹਨੂੰ 7 ਈਚ ਚਾਹੀਦੇ ਆ ਅੱਗੇ ਰਿਸਰਚ ਪ੍ਰੋਗਰਾਮ।
ਤੇ ਮੇਨ ਇੱਕ ਗੱਲ ਹੋਰ ਬਾਈ, ਪਹਿਲਾਂ ਬਾਈ ਫੜਦਾ ਸੀ ਏਜੰਟਾਂ ਤੋਂ ਕੰਮ, ਹੁਣ ਸਿੱਧਾ ਲੋਕਾਂ ਨੂੰ ਕਹਿ ਰਿਹਾ ਵੀ ਜਿਹਨਾਂ ਨੇ ਬਾਹਰ ਜਾਣਾ ਮੇਰੇ ਕੋਲ ਆਓ, ਮੈਂ ਭੇਜੂੰਗਾ। ਬਾਈ ਬਹੁਤ ਏਜੰਟ ਹੁੰਦੇ ਆ ਹਨਾ, ਜਦੋਂ ਕੋਈ ਉਹਨਾਂ ਕੋਲੇ ਬੱਚਾ ਜਾਂਦਾ, ਚਾਹੇ 10 ਸਾਲ ਦਾ ਗੈਪ ਹੋਵੇ, ਉਹਦੀ ਜਹਾਜ਼ ਚਾੜ੍ਹ ਦਿੰਦੇ ਹੈਗੇ। ਫਿਰ ਤੁਸੀਂ ਜਵਾਬ ਕਿਉਂ ਦਿੰਦੇ ਹੋ ਅਗਲੇ ਨੂੰ?
ਸਰ, ਅਸੀਂ ਨਾ ਕੋਈ ਵੀ ਗਲਤ ਕੰਮ ਮੇਰੇ ਆਫਿਸ 'ਚ ਨਾ ਕਰਦੇ ਹਾਂ ਅਸੀਂ, ਨਾ ਕਰਨਾ ਜ਼ਿੰਦਗੀ 'ਚ ਕਦੇ ਵੀ।
ਹਾਂਜੀ।
ਜੋ ਫਾਈਲ ਜੈਨੂਅਨ ਆ, ਬੱਚੇ ਦੇ ਆਇਲਸ, ਪੀਟੀਈ, ਅਕੈਡਮਿਕ ਓਰੀਜਨਲ ਹੈਗੇ ਆ, ਅਸੀਂ ਉਹਨਾਂ ਦੇ ਹਿਸਾਬ ਨਾਲ ਫਾਈਲ ਲੱਗਦੀ ਆ ਤੇ ਲਾਵਾਂਗੇ, ਨਹੀਂ ਅਸੀਂ ਕੋਈ ਵੀ ਜਾਅਲੀ ਡਾਕੂਮੈਂਟ ਆਪਦੇ ਕੋਲੋਂ ਨਹੀਂ ਬਣਾਉਣਾ, ਨਾ ਅਸੀਂ ਬਣਾ ਸਕਦੇ ਹਾਂ, ਨਾ ਅੱਜ ਤੱਕ ਬਣਾਇਆ ਕਦੇ।
ਹਾਂਜੀ। ਜਿਵੇਂ ਕਿ ਉਹ ਫੰਡ ਵਗੈਰਾ ਸ਼ੋਅ ਕਰਨ ਦਾ, ਉਹ ਜਾਅਲੀ ਕਰ ਦਿੰਦੇ ਐਡੀਟਿੰਗ ਕਰਕੇ।
ਨਾ ਜੀ ਨਾ, ਸਾਡੇ ਆਫਿਸ 'ਚ ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ, ਜਾਅਲੀ ਫੰਡਾਂ ਵਾਲਾ, ਜਾਅਲੀ ਸਿਸਟਮ ਕੋਈ ਵੀ ਇੱਦਾਂ ਦਾ ਨਹੀਂ ਹੈਗਾ।
ਆਸਟ੍ਰੇਲੀਆ ਦੇ ਰੂਲ ਬਹੁਤ ਸਖਤ ਆ ਹਨਾ ਬਾਈ?
ਜੀ ਜੀ।
ਰੂਲ ਸਖਤ ਆ, ਪਰ ਉੱਥੇ ਕੰਮ ਵੀ ਵਧੀਆ ਮਿਲਦਾ, ਯਾਨੀ ਕਿ ਜੋ ਬੱਚਾ ਜਾਂਦਾ ਹਨਾ, ਕਮਾਈ ਵੀ ਵਧੀਆ ਕਰਦਾ ਹੈਗਾ।
ਜੀ।
ਪਰ ਜੋ ਫੰਡ ਵਗੈਰਾ ਸ਼ੋਅ ਕਰਨ ਦਾ ਬਹੁਤ ਜ਼ਿਆਦਾ ਹੁੰਦੇ ਆ, ਇੰਨਾ ਅਗਲੇ ਤੋਂ ਨਹੀਂ ਹੁੰਦਾ ਹੈਗਾ।
ਹਾਂਜੀ, ਉਹਦੇ ਵਿੱਚ ਸਰ ਅਸੀਂ ਬੱਚੇ ਦੀ ਹੈਲਪ ਕਰ ਦਿੰਦੇ, ਸਾਡੇ ਕੋਲ ਨਾ ਫਾਈਨਾਂਸਰ ਹੈਗੇ ਆ, ਜਿਵੇਂ ਕੁਛ ਆੜ੍ਹਤੀਏ, ਕੁਛ ਫਾਈਨਾਂਸ ਕੰਪਨੀਆਂ ਵਾ, ਉਹ ਇੱਥੇ ਬੱਚੇ ਦਾ ਜਿਵੇਂ ਮੰਨ ਲਓ ਬਈ 28 ਲੱਖ ਚਾਹੀਦਾ, 30 ਚਾਹੀਦਾ, 35 ਚਾਹੀਦਾ, ਉਹ ਇੱਥੇ ਖਾਤਾ ਖੋਲ੍ਹ ਕੇ ਉਹ ਪੈਸੇ ਪਵਾ ਦਿੰਦੇ ਆ ਬੱਚੇ ਦੇ ਖਾਤੇ 'ਚ, ਵਿਆਜ ਲੈਣਾ ਹੁੰਦਾ ਉਹਨਾਂ ਨੇ।
ਹਾਂਜੀ। ਹਾਂਜੀ। ਹਾਂਜੀ ਹਾਂ, ਯਾਨੀ ਕਿ ਘੱਟ ਘੱਟ ਵਿਆਜ 'ਤੇ ਕਰਵਾ ਦੇਣਾ।
ਹਾਂਜੀ, ਘੱਟ ਵਿਆਜ 'ਤੇ, ਹਾਂਜੀ ਹਾਂਜੀ।
ਤੇ ਫੀਸ ਵੀ ਹਰੇਕ ਪਹਿਲਾਂ ਕਹਿੰਦਾ ਹਨਾ ਬਈ ਵੀ ਪੈਸਾ ਜੋ ਵੀ ਲੱਗੂ ਮੈਂ ਪਹਿਲਾਂ ਲਊਂਗਾ, ਫੀਸ ਭਰਨੀ ਆ ਕਾਲਜ ਦੀ ਉਹ ਮੈਂ ਪਹਿਲਾਂ ਭਰਾਊਂਗਾ।
ਹਾਂਜੀ। ਹਾਂਜੀ ਹਾਂ, ਬਿਲਕੁਲ।
ਪਰ ਤੁਸੀਂ ਆਪਣੇ ਕੋਲੋਂ ਭਰਦੇ ਹੋ, ਕੀ ਕਾਰਨ ਇਹਦਾ ਜੀ?
ਸਰ, ਉਹਦੇ ਵਿੱਚ ਨਾ ਦੇਖੋ, ਕਾਰਨ ਕੋਈ ਨਹੀਂ ਹੈਗਾ ਵੀ ਸਾਡੇ ਅਸੀਂ ਕੋਲੋਂ ਲਾਉਂਦੇ ਹਾਂ ਜਾਂ ਬੱਚੇ ਸਟੈਪ ਬਾਏ ਸਟੈਪ, ਇਹਦੇ ਸਾਰੀਆਂ ਆਪਸ਼ਨਾਂ ਹੀ ਰੱਖੀਆਂ ਹੋਈਆਂ ਸੀ।
ਇਹ ਯਾਨੀ ਕਿ ਪੈਕ ਕਰ ਲੈਂਦੇ ਹੋ।
ਮਤਲਬ ਬੱਚੇ ਕੁਛ ਕਹਿੰਦੇ ਆ ਜੀ ਅਸੀਂ ਸਾਡੇ ਕੋਲ ਸਾਰਾ ਕੁਛ ਹੈਗਾ ਵਾ, ਅਸੀਂ ਸਟੈਪ ਬਾਏ ਸਟੈਪ ਕੇਸ ਕਰਨਾ ਵਾ, ਤਾਂ ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਕਰਨ 'ਚ।
ਹਾਂਜੀ।
ਕੁਛ ਬੱਚੇ ਅੱਜ ਕੱਲ੍ਹ ਜਿਵੇਂ ਟ੍ਰੈਂਡ ਚੱਲ ਪਿਆ ਵੀ ਬੱਚਾ ਕਹਿੰਦਾ ਵੀ ਅਸੀਂ ਪੈਸੇ ਰਿਸਕ ਨਹੀਂ ਲੈਣਾ ਗਾ, ਵੀ ਪੈਸੇ ਤੁਸੀਂ ਲਾ ਦਿਓ, ਅਸੀਂ ਵੀਜ਼ਾ ਲੱਗੂਗਾ ਤਾਂ ਪੈਸੇ ਦੇ ਦਾਂਗੇ।
ਡਰ ਲੱਗਦਾ, ਹਾਂਜੀ।
ਅਸੀਂ ਉਹ ਆਪਸ਼ਨ ਵੀ ਰੱਖੀ ਹੋਈ ਹੈ, ਜਿਵੇਂ ਕੋਈ ਸਾਡੇ ਕੋਲ ਫਾਈਨਾਂਸਰ ਹੈਗੇ, ਅਸੀਂ ਉਹਨਾਂ ਤੋਂ ਪੈਸੇ ਲਾ ਕੇ ਲੈ ਕੇ ਲਾ ਦਿੰਨੇ ਆ ਤੇ ਅਸੀਂ ਵੀਜ਼ਾ ਲੱਗੇ ਤੋਂ ਬੱਚੇ ਤੋਂ ਪੈਸੇ ਲੈਂਦੇ ਹਾਂ। ਅਸੀਂ ਇਕੱਲੀ ਐਮਬੈਸੀ ਫੀਸ ਲੈਂਦੇ ਆ ਬੱਚੇ ਤੋਂ, ਬਾਕੀ ਸਾਰੇ ਪੈਸੇ ਆ ਜਿਹੜੇ, ਔਰ ਕੇਸ ਵੀ ਅਸੀਂ ਯੂਨੀਵਰਸਿਟੀਆਂ ਚ ਲਾਉਣੇ ਆ, ਕਾਲਜਾਂ 'ਚ ਨਹੀਂ, ਪ੍ਰਾਈਵੇਟ 'ਚ।
ਜਾਣੀ ਕਿ ਆਮ ਕਾਲਜ, ਪ੍ਰਾਈਵੇਟ 'ਚ ਖੁੱਲੇ ਬੈਠੇ ਉਹਨਾਂ ਦਾ ਨਹੀਂ ਲਾਉਂਦੇ ਹੈਗੇ।
ਪ੍ਰਾਈਵੇਟ ਕਾਲਜ ਨਹੀਂ ਫਾਈਲ ਲਾਉਂਦੇ ਜੀ, ਨਹੀਂ ਲਾਉਂਦੇ ਜੀ। ਅਸੀਂ ਇਕੱਲੇ ਚੰਗੇ ਕਾਲਜ ਜਿਹੜੇ ਲੈਵਲ 1 ਦੇ ਆ, ਸਰਕਾਰੀ ਕਾਲਜ ਆ ਜਾਂ ਜਿਹੜੀਆਂ ਯੂਨੀਵਰਸਿਟੀਆਂ ਨਾ ਸਰਕਾਰੀ ਯੂਨੀਵਰਸਿਟੀਜ਼ ਆ, ਉਹਨਾਂ 'ਚ ਐਪਲੀਕੇਸ਼ਨ ਫਾਈਲ ਕਰਦੇ ਆ ਅਸੀਂ।
ਹਾਂਜੀ। ਪੇਂਡੂ ਭਾਸ਼ਾ 'ਚ ਕਹਿ ਲਓ ਵੀ ਜੁਗਾੜੀ ਜਿਹਾ ਕੰਮ ਨਹੀਂ ਕਰਦੇ, ਪੱਕੀ ਕੰਮ ਕਰਦੇ ਹੋ ਜੀ।
ਹਾਂਜੀ ਬਿਲਕੁਲ, ਜਿਹਦੇ ਵਿੱਚ ਸਾਨੂੰ ਲੱਗਦਾ ਵਾ ਵੀ ਵੀਜ਼ਾ ਅਸੀਂ ਕੱਢ ਲਾਂਗੇ ਉਸ ਕੇਸ ਨੂੰ ਯੈਸ ਆ।
ਹਾਂਜੀ।
ਜਿਹੜੇ ਕੇਸ ਦੇ ਵਿੱਚ ਸਾਨੂੰ ਲੱਗਦਾ ਵੀ ਅਸੀਂ ਵੀਜ਼ਾ ਨਹੀਂ ਕਰ ਸਕਦੇ ਜਾਂ ਇਹਦਾ ਬੱਚੇ ਦਾ ਵੀਜ਼ਾ ਰਿਫਿਊਜ਼ ਹੋ ਸਕਦਾ ਵਾ, ਉਹ ਅਸੀਂ ਪਹਿਲੇ ਦਿਨ ਅਗਲੇ ਨੂੰ ਕਲੀਅਰ ਕਰ ਦਈਦਾ ਵਾ ਵੀ ਤੁਹਾਡੀ ਫਾਈਲ ਜਿਹੜੀ ਚੰਗੀ ਯੂਨੀਵਰਸਿਟੀ 'ਚ ਨਹੀਂ ਲੱਗ ਸਕਦੀ, ਜੇ ਕਾਲਜ ਲੱਗ ਰਹੀ ਆ ਤਾਂ ਉਹਦੇ ਵਿੱਚ ਤੁਹਾਡੇ 40-50% ਚਾਂਸ ਹੀ ਆ, ਜੇ ਲਵਾਉਣੀ ਆ ਤੁਸੀਂ, ਨਹੀਂ ਲਵਾਉਣੀ। ਉਹ ਕਈ ਬੱਚੇ ਕਹਿ ਦਿੰਦੇ ਸਾਡੀ ਟਰਾਈ ਕਰ ਦਿਓ ਇੱਕ ਵਾਰੀ, ਪਰ ਉਹ ਅਸੀਂ ਮੇਰੇ ਆਫਿਸ ਸਿਸਟਮ ਇਹ ਆ ਵੀ ਅਸੀਂ ਸਾਫ਼ ਗੱਲ ਕਰਕੇ ਕਰੀਦੀ ਆ, ਟਰਾਈ ਵੀ ਨਹੀਂ ਕਰਦੇ ਜੀ ਅਸੀਂ।
ਹਾਂਜੀ ਹਾਂ। ਵੀ ਟਰਾਈ ਵੀ ਨਹੀਂ ਕਰਦੇ ਹੈਗੇ ਜੀ ਉਹ। ਆਸਟ੍ਰੇਲੀਆ ਭੇਜਣ ਦਾ ਖਾਸ ਕੀ ਕਾਰਨ ਆ ਜੀ?
ਸਰ ਮੈਂ 2002 ਦੇ ਵਿੱਚ ਜਦੋਂ ਬਿਜ਼ਨਸ ਸਟਾਰਟ ਕੀਤਾ ਸੀ ਨਾ, ਉਦੋਂ ਆਸਟ੍ਰੇਲੀਆ ਬਹੁਤ ਟ੍ਰੈਂਡਿੰਗ 'ਚ ਸੀਗਾ, ਪੈਰਲਲ ਦੋ ਹੀ ਕੰਟਰੀਆਂ ਚੱਲ ਰਹੀਆਂ ਸੀਗੀਆਂ।
ਹਾਂਜੀ। ਆਪਾਂ ਖਾਸ ਮੋਗੇ ਸ਼ਹਿਰ ਤੋਂ ਹੀ ਆ?
ਹਾਂਜੀ, ਮੈਂ ਮੋਗਾ ਤੋਂ ਹੀ ਹਾਂ ਔਰ ਪੈਰਲਲ ਦੋ ਕੰਟਰੀਆਂ ਚੱਲ ਰਹੀਆਂ ਸੀ ਉਸ ਟਾਈਮ ਤੇ, ਆਸਟ੍ਰੇਲੀਆ ਔਰ ਕੈਨੇਡਾ।
ਹਾਂਜੀ। ਹਾਂਜੀ।
ਔਰ ਜਦੋਂ ਮੈਂ ਸਟਾਰਟ ਕੀਤਾ ਤੇ ਮੇਰੀ ਸਟਾਰਟਿੰਗ ਆਸਟ੍ਰੇਲੀਆ ਤੋਂ ਹੋਈ ਆ। ਪਹਿਲਾਂ ਮੈਂ B2B ਦੇ ਵਿੱਚ ਸਟਾਰਟਅਪ ਕੀਤਾ, ਤੋਂ ਉਸ ਤੋਂ ਬਾਅਦ ਹੁਣ ਤੱਕ ਸਾਡਾ B2B ਚੱਲੀ ਗਿਆ। B2C ਦੇ ਵਿੱਚ ਅਸੀਂ ਆਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿਉਂਕਿ ਸਾਡੇ ਕੋਲ ਏਜੰਟਸ ਤੋਂ ਹੀ ਬਿਜ਼ਨਸ ਬਹੁਤ ਆ ਜਾਂਦਾ ਸੀਗਾ।
ਹਾਂਜੀ ਹਾਂ।
ਸੋ that ਅਸੀਂ ਸਟਾਰਟਿੰਗ ਤੋਂ B2B ਦੇ ਵਿੱਚ ਹੀ ਉਲਝੇ ਰਹੇ। ਸਾਨੂੰ ਕਮਾਈ ਘੱਟ ਸੀ ਪਰ ਸੈਟੀਸਫਾਈ ਸੀ, ਠੀਕ ਆ ਵੀ ਬਿਜ਼ਨਸ ਮਿਲੀ ਜਾ ਰਿਹਾ ਵਾ।
ਹਾਂ, ਜੇ ਕਮਾਈ ਕਰਨੀ ਹੋਵੇ ਫਿਰ ਤਾਂ ਤੁਸੀਂ ਜਿਹੜੇ ਮਰਜ਼ੀ ਦੇਸ਼ਾਂ ਦੀਆਂ ਫਾਈਲਾਂ ਫੜੀ ਜਾਓ ਨਾ ਜੀ ਉਹਦਾ।
ਹਾਂਜੀ ਬਿਲਕੁਲ, ਮੈਂ ਇਕੱਲਾ ਕਮਾਈ ਦਾ ਸਾਧਨ ਨਹੀਂ ਰੱਖਿਆ ਕਦੇ ਵੀ।
ਹਾਂਜੀ।
ਮੈਂ ਇੱਕ ਆਪਦੇ ਜਿਹੜਾ ਪ੍ਰੋਡਕਟ ਆ ਮੇਰਾ, ਉਹਦੇ 'ਚ ਮੈਂ ਐਕਸਪਰਟ ਆ ਔਰ ਮੈਂ ਚੈਲੰਜ ਕਰਦਾ ਵਾਂ ਵੀ ਜਿਹੜੀ ਫਾਈਲ ਸਾਡੇ ਆਫਿਸ 'ਚ ਆਸਟ੍ਰੇਲੀਆ ਦੀ ਜਿਸ ਤਰੀਕੇ ਨਾਲ ਤਿਆਰ ਹੋ ਗਈ, ਇਸ ਤਰ੍ਹਾਂ ਦੀ ਫਾਈਲ ਕੋਈ ਵੀ ਨਹੀਂ ਕਰ ਸਕਦਾ।
ਬਿਲਕੁਲ ਬਾਈ, ਸਹੀ ਗੱਲ ਆ। ਤੇ ਆਸਟ੍ਰੇਲੀਆ ਜਾਣ ਵਾਲੇ ਬੱਚੇ ਜ਼ਰੂਰ ਸੰਪਰਕ ਕਰਨ। ਜੇ ਕਿਸੇ ਨੇ ਕੋਈ ਰਾਏ ਮਸ਼ਵਰਾ ਲੈਣੀ ਹੋਵੇ ਜੀ, ਫੋਨ ਤੇ ਲੈ ਸਕਦਾ ਜਾਂ ਇੱਥੇ ਆਉਣਾ ਹੀ ਹੋਵੇ?
ਹਾਂਜੀ ਬਿਲਕੁਲ ਜੀ, ਫੋਨ ਤੇ ਸਾਨੂੰ ਤੁਸੀਂ ਡਾਕੂਮੈਂਟ ਜ਼ਰੂਰ WhatsApp ਕਰ ਦਿਓ, ਉਹਦੇ ਨਾਲ ਅਸੀਂ ਬੱਚੇ ਦੇ ਸਬਜੈਕਟ, ਪਰਸੈਂਟੇਜ, IELTS PTE ਦੇ ਸਕੋਰ ਚੈੱਕ ਕਰਨੇ ਹੁੰਦੇ ਆ।
ਹਾਂਜੀ।
ਫਿਰ ਉਹਦੇ ਹਿਸਾਬ ਨਾਲ ਜੇ ਬੱਚੇ ਦੀ ਫਾਈਲ ਲੱਗਦੀ ਹੈ ਤਾਂ ਅਸੀਂ ਉਹਨਾਂ ਨੂੰ ਫੋਨ ਤੇ ਸਮਝਾ ਦਾਂਗੇ।
ਹਾਂਜੀ।
ਬਾਕੀ ਕੁਛ ਜਿੰਨੀ ਗੱਲ ਦੱਸ ਸਕਦੇ ਹੋ ਅਸੀਂ ਫੋਨ ਤੇ ਦੱਸ ਦਾਂਗੇ, ਬਾਕੀ ਬੱਚਾ ਆਫਿਸ ਆ ਕੇ ਗੱਲ ਕਰ ਸਕਦਾ ਵਾ।
ਕਈ ਦੇਸ਼ ਨੇ ਆਪਸ਼ਨ 'ਚ, ਜਿਵੇਂ ਕੈਨੇਡਾ ਹੋ ਗਿਆ, UK ਹੋ ਗਿਆ ਜੀ, ਆਸਟ੍ਰੇਲੀਆ ਹੋ ਗਿਆ, ਅਮਰੀਕਾ ਹੋ ਗਿਆ, ਵੀ ਬੱਚੇ ਨੂੰ ਕਿਹੜਾ ਦੇਸ਼ ਚੁਣਨਾ ਚਾਹੀਦਾ ਜਿੱਥੋਂ ਜੀ ਫੀਸਾਂ ਬੱਚਾ ਆਪਣੀਆਂ ਆਪ ਭਰੇ? ਨਹੀਂ ਆਪਾਂ ਵੇਖਦੇ ਹਾਂ ਵੀ ਬਹੁਤ ਕਲੇਸ਼ ਪੈਂਦੇ ਹਨਾ ਜੀ, ਤੇ ਫੀਸਾਂ ਨਹੀਂ ਭਰੀਆਂ ਜਾਂਦੀਆਂ, ਫਿਰ ਇੱਧਰੋਂ ਬੱਚੇ ਤਾਂ ਪਹਿਲੀ ਜ਼ਮੀਨਾਂ ਵੇਚ-ਵੇਚ ਕੇ ਬਾਹਰੇ ਭੇਜੇ ਹੁੰਦੇ ਹੈਗੇ ਤੇ ਉੱਤੋਂ ਹੋਰ ਪੈਸੇ ਮੰਗਦੇ ਆ, ਭੇਜ ਦਿਓ ਜੀ $2000, ਉਹ ਬਹੁਤ ਔਖਾ ਹਨਾ ਜੀ।
ਹਾਂਜੀ,
ਵੀ ਕਿਹੜੇ ਦੇਸ਼ ਜਾਣਾ ਚਾਹੀਦਾ ਜਿੱਥੇ ਕੋਈ ਇਹ ਪ੍ਰੋਬਲਮ ਨਾ ਆਵੇ, ਫੀਸਾਂ ਬੱਚਾ ਕੱਢੇ?
ਪਿਛਲੇ ਪਿਛਲੇ 2-3 ਸਾਲ ਵਿੱਚ ਦੀ ਨਾ ਜਦੋਂ ਕੈਨੇਡਾ ਚੱਲਿਆ, ਉਦੋਂ 5.5 6 ਬੈਂਡ ਵਾਲੇ ਬੱਚੇ ਨਾ ਇੱਕ ਪੈਕੇਜਾਂ ਦੇ ਧੋਖੇ 'ਚ ਚਲੇ ਗਏ ਸੀਗੇ ਵੀ ਕੁਛ ਏਜੰਟਸ ਨੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਫਾਈਲਾਂ ਲਾਤੀਆਂ, ਜਿੱਥੇ ਸਾਰੀ ਫੀਸ ਸੀਗੀ 2-2 4-4 ਲੱਖ ਰੁਪਈਆ ਤੇ ਬੱਚਿਆਂ ਤੋਂ ਪੈਸੇ ਵੀ ਬਹੁਤ ਜ਼ਿਆਦਾ ਚਾਰਜ ਕਰ ਲਏ ਤੇ ਬੱਚੇ ਉੱਥੇ ਜਾ ਕੇ ਧੋਖਾ ਖਾ ਕੇ ਵਿਚਾਰੇ ਫਸ ਗਏ।
ਹਾਂਜੀ। ਹਾਂਜੀ।
ਨਾ ਤਾਂ ਉਹਨਾਂ ਨੂੰ ਹੁਣ ਵਰਕ ਪਰਮਿਟ ਮਿਲਣਾ, ਨਾ ਉਹਨਾਂ ਨੂੰ ਪੜ੍ਹਾਈ ਦੇ ਨਾਲ ਵਰਕ ਪਰਮਿਟ ਮਿਲਣਾ, ਨਾ ਬਾਅਦ ਚ ਮਿਲਣਾ। ਉਹਨਾਂ ਨੂੰ ਕਾਲਜ ਯੂਨੀਵਰਸਿਟੀਆਂ ਚੇਂਜ ਕਰਨੇ ਪਏ, ਪੈਸਾ ਵਾਪਸ ਇੱਥੋਂ ਮੰਗਾਉਣਾ ਪਿਆ। ਕੈਨੇਡਾ ਦੇ ਹਾਲਾਤ ਆਪਾਂ ਨੂੰ ਸਭ ਨੂੰ ਪਤਾ ਵਾ। ਪਰ ਜਿਹੜਾ ਆਸਟ੍ਰੇਲੀਆ ਸਰ, ਆਸਟ੍ਰੇਲੀਆ ਦੇ ਵਿੱਚ ਪੂਰੀ ਆਪਣਾ ਪੰਜਾਬ, ਹਰਿਆਣਾ, ਸਾਰੇ ਜਿਹੜੇ ਬੱਚੇ ਜਿੱਥੋਂ ਜਾ ਰਹੇ ਉਹ ਸਾਰੇ ਗਵਾਹ ਵਾ ਵੀ ਆਸਟ੍ਰੇਲੀਆ 'ਚ ਗਿਆ ਹੋਇਆ ਬੱਚਾ ਕਦੇ ਵੀ ਦੁਖੀ ਨਹੀਂ ਹੁੰਦਾ।
ਬਿਲਕੁਲ ਜੀ।
ਵਧੀਆ ਸੈੱਟ ਆ, ਸੋਹਣੇ ਪੈਸੇ ਕਮਾ ਰਿਹਾ, ਆਪਦੇ ਪਰਿਵਾਰ ਨੂੰ ਸੈੱਟ ਕਰ ਰਿਹਾ, ਆਪਦੇ ਪਰਿਵਾਰ ਨੂੰ ਪਾਲ ਲਿਆ। ਔਰ ਉੱਥੇ ਸਭ ਤੋਂ ਵੱਡੀ ਗੱਲ ਆ ਵੀ ਕੋਈ ਕ੍ਰਾਈਮ ਹੀ ਹੈ ਨਹੀਂ, ਨਾ ਕੋਈ ਡਰੱਗ ਆ ਵੀ ਉੱਥੇ ਕੋਈ ਨਸ਼ੇ ਦੀ ਕੋਈ ਹੈ ਜਾਂ ਹੈਗਾ ਇਹਦਾ ਸਿਸਟਮ ਇਦਾਂ ਦਾ ਨਾ।
ਬਿਲਕੁਲ ਸਹੀ ਗੱਲ ਆ, ਹਾਂਜੀ।
ਉਸ ਤੋਂ ਵੱਡੀ ਗੱਲ ਇਹ ਆ ਵੀ ਜਿਵੇਂ ਹੁਣ ਆਪਾਂ ਆਪਦੀਆਂ ਬੱਚਿਆਂ ਨੂੰ ਭੇਜਦੇ ਆ, ਠੀਕ ਹੈ, ਉਹ ਕੈਨੇਡਾ ਦੇ ਵਿੱਚ ਹਾਲਾਤ ਆਪਾਂ ਨੂੰ ਪਤਾ ਵੀ ਕੱਲੀ ਕੁੜੀ ਕਦੇ ਹਨੇਰੇ ਹਨੇਰੇ ਸੇਫ ਨਹੀਂ, ਈਵਨ ਕਿ ਦਿਨੇ ਵੀ ਸੇਫ ਨਹੀਂ।
ਹਾਂਜੀ ਹਾਂ। ਕੈਨੇਡਾ ਤਾਂ ਇਹ ਕਹ ਲਓ ਦੂਜਾ ਪੰਜਾਬ ਬਣ ਗਿਆ ਜੀ।
ਦੂਜਾ ਪੰਜਾਬ ਬਿਹਾਰ ਬਣ ਗਿਆ।
ਹਾਂਜੀ ਹਾਂ, ਬਿਹਾਰ।
ਔਰ ਅੱਜ ਜਿਹੜਾ ਆਸਟ੍ਰੇਲੀਆ ਦੀ ਗੱਲ ਕਰੀਏ ਆਪਾਂ, ਤਾਂ ਆਸਟ੍ਰੇਲੀਆ ਦੇ ਵਿੱਚ ਅੱਜ ਤੱਕ ਕਦੇ ਕਿਸੇ ਕੁੜੀ ਨੇ ਕੋਈ ਪ੍ਰੋਬਲਮ ਨਹੀਂ ਆਈ ਕਦੇ ਵੀ।
ਨਹੀਂ ਕਿਤੇ ਨਹੀਂ, ਕੋਈ ਵੀਡੀਓ ਵੀ ਨਹੀਂ ਵੇਖੀ ਨੇ ਕੈਨੇਡਾ ਦੇ ਵੀਡੀਓ ਆਪਣੇ ਲਵੇ ਅਕਸਰ ਆਉਂਦੀ ਰਹਿੰਦੀ ਹੈ ਜੀ।
ਬਿਲਕੁਲ ਜੀ, ਦੇਖੋਗੇ ਵੀ ਨਹੀਂ ਜੀ। ਆਸਟ੍ਰੇਲੀਆ ਬਹੁਤ ਪ੍ਰੀ ਪਲੈਨਿੰਗ ਦੇ ਨਾਲ ਕੁਆਲਿਟੀ ਸਟੂਡੈਂਟ ਨੂੰ ਲੈਂਦਾ ਵਾ, ਤਾਂ ਉਹ ਇਹ ਸੋਚ ਲੈਂਦੇ ਆ ਪਹਿਲਾਂ ਵੀ ਸਾਡੀ ਕੰਟਰੀ ਦੇ ਵਿੱਚ ਕੈਨੇਡਾ ਵਰਗੇ ਹਾਲਾਤ ਨਾ ਬਣਨ ਤੇ ਅਸੀਂ ਕੁਆਲਿਟੀ ਸਟੂਡੈਂਟ ਜੈਨੂਅਨ ਡਾਕੂਮੈਂਟ ਵਾਲਾ ਬੱਚਾ ਲੈਂਦੇ ਆ ਜੀ।
ਕੀ ਕਹਿਣਾ ਚਾਹੋਗੇ ਜੀ ਅਖੀਰ ਤੇ ਜਿਹੜੇ ਕੋਈ ਬੱਚੇ ਬਾਹਰ ਜਾਣਾ ਚਾਹੁੰਦੇ ਹੈਗੇ?
ਮੈਂ ਸਰ ਇਹੀ ਕਹਿਣਾ ਚਾਹੁੰਦਾ ਵਾ ਵੀ ਤੁਸੀਂ ਆਸਟ੍ਰੇਲੀਆ ਦੀ ਜਿੱਥੋਂ ਵੀ ਫਾਈਲ ਲਵਾ ਰਹੇ ਹੋ, ਇੱਕ ਵਾਰੀ ਸਾਡੇ ਨਾਲ ਡਿਸਕਸ ਜ਼ਰੂਰ ਕਰੋ, ਆਪਦੀ ਫਾਈਲ ਬਾਰੇ ਜ਼ਰੂਰ ਡਿਸਕਸ ਕਰੋ ਵੀ ਤੁਹਾਡੇ ਕੋਲ ਹੈ ਕੀ ਆ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਐਗਰੀਕਲਚਰ, ਡੇਅਰੀ, ਕਰਿਆਨਾ, ਬੁਟੀਕ, ਪਾਰਲਰ ਦੀ ਇਨਕਮ ਚੱਲਦੀ ਨਹੀਂ।
ਹਾਂਜੀ। ਹਾਂਜੀ। ਨਹੀਂ, ਇੱਥੋਂ ਸਿੱਖ ਕੇ ਜਾਣਾ ਚਾਹੀਦਾ ਕੋਈ ਕੰਮ ਜੀ ਸਟੂਡੈਂਟ ਨੂੰ?
ਬਿਲਕੁਲ ਸਿੱਖਣਾ ਚਾਹੀਦਾ ਜੀ ਬੱਚੇ ਨੂੰ ਕੋਈ ਟ੍ਰੇਡ ਕੋਰਸ, ਜਿਵੇਂ ਕੋਈ ਪਲੰਬਰ ਹੋ ਗਈ, ਪਲੰਬਿੰਗ ਹੋ ਗਈ, ਕੋਈ ਕਾਰਪੈਂਟਰ ਦਾ ਕੰਮ ਆ, ਲੱਕੜ ਦਾ ਹੋ ਗਿਆ ਕੋਈ, ਮਤਲਬ ਜਿੰਨੇ ਵੀ ਟ੍ਰੇਡ ਕੋਰਸ ਹੈਗੇ ਆ, ਬੱਚੇ ਨੂੰ ਆਪਦਾ ਸਕਿੱਲ ਲੈ ਕੇ ਜਾਣਾ ਚਾਹੀਦਾ ਤਾਂ ਜੋ ਉੱਥੇ ਜਾ ਕੇ ਬੱਚਾ ਵਧੀਆ ਸੈਟਲ ਹੋ ਸਕੇ।
ਇੱਥੇ 2-4 ਮਹੀਨੇ ਲਾ ਕੇ ਕਿਹੜਾ ਕੰਮ 'ਚ ਹੱਥ ਪੈਂਦਾ ਹੋ ਜੇ ਜੀ।
ਹਾਂ, ਹੱਥ ਸਿੱਧੇ ਜ਼ਰੂਰ ਕਰਨੇ ਚਾਹੀਦੇ ਬੱਚੇ ਨੂੰ।
ਹਾਂਜੀ, ਐਵੇਂ ਵੈਸੇ ਪੜ੍ਹਾਈ ਬੇਸ ਤੇ ਵਗ ਜੇ ਜੀ, ਉੱਥੇ ਫਿਰ ਪੈਕਿੰਗ ਤੇ ਕੰਮ ਕਰਨਾ, ਉਹਦਾ ਕੋਈ ਫਾਇਦਾ ਨਹੀਂ, ਕਮਾਈ ਵੀ ਨਹੀਂ।
ਹਾਂਜੀ। ਨਹੀਂ, ਉਹਦਾ ਕੋਈ ਫਾਇਦਾ ਨਹੀਂ ਜੀ। ਬੱਚੇ ਨੂੰ ਜਿਵੇਂ ਕੋਈ ਡਰਾਈਵਰੀ ਹੋ ਗਈ ਹੈ ਜਾਂ ਕੋਈ ਜਿਵੇਂ ਪਲੰਬਰ ਦਾ ਕੰਮ ਹੋ ਗਿਆ, ਕਾਰਪੈਂਟਰ ਦਾ ਹੋ ਗਿਆ ਵਾ, ਹੋਰ ਬਹੁਤ ਸਾਰੇ ਟ੍ਰੇਡ ਕੋਰਸਸ ਆ, ਇਲੈਕਟ੍ਰੀਸ਼ਨ ਦਾ ਹੋ ਗਿਆ ਜਾਂ ਕੰਸਟਰਕਸ਼ਨ ਦਾ।
ਹਾਂਜੀ। ਹਾਂਜੀ।
ਸਭ ਤੋਂ ਵੱਡੀ ਗੱਲ ਅੱਜ ਦੇ ਸਮੇਂ ਦੇ ਵਿੱਚ ਕੰਸਟਰਕਸ਼ਨ ਦੀ ਪੀਆਰ ਬਹੁਤ ਸੌਖੀ ਆਸਟ੍ਰੇਲੀਆ ਦੇ ਵਿੱਚ ਤੇ ਬਹੁਤ ਪੈਸਾ ਵਾ।
ਪੈਸਾ ਵੀ ਵਧੀਆ ਇਹ ਚੀਜ਼ 'ਤੇ।
ਔਰ ਬੱਚਾ ਜੇ ਕੋਈ ਇੱਥੋਂ ਕੋਈ ਕਿਸੇ ਜਿਵੇਂ ਮਿਸਤਰੀ ਨਾਲ, ਕਿਸੇ ਠੇਕੇਦਾਰ ਨਾਲ ਕੋਈ 2, 4, 6 ਮਹੀਨੇ, ਸਾਲ ਲਾ ਕੇ ਹੱਥ ਸਿੱਧੇ ਕਰਕੇ ਨੌਲੇਜ ਲੈ ਕੇ ਜਾਊਗਾ ਤੇ ਉਹਨੂੰ ਉੱਥੇ ਜਾ ਕੇ ਕਮਾਈ ਵੀ ਬਹੁਤ ਸੋਹਣੀ ਮਿਲੂਗੀ।
ਪਰ ਇੱਥੇ ਆਪਣੇ ਵਾਲੇ ਕੰਮ ਕਰਨ ਤੋਂ ਥੋੜੀ ਸੰਗ ਜੀ ਮੰਨਦੇ ਆ ਜੀ, ਬਾਹਰ ਤਾਂ ਬਥੇਰਾ ਕੰਮ ਕਰ ਲੈਂਦੇ ਹੈਗੇ।
ਹਾਂਜੀ, ਬਾਹਰ ਹਰ ਕੋਈ ਕਰਦਾ ਜੀ, ਬਹੁਤ ਕਰਦੇ ਆ।
ਇੱਥੇ ਪਤਾ ਨਹੀਂ ਕਿਉਂ ਸਟੂਡੈਂਟ ਹੈ ਨਾ, ਜੇ ਮੰਨ ਲਓ 10-12 ਕਿੱਲੇ ਵਾਲਾ ਮੁੰਡਾ ਬਾਹਰ ਜਾਂਦਾ ਜੀ, ਇੱਥੇ ਤਾਂ ਉਹ ਕੰਮ ਕਰਨ ਤੋਂ ਬਹੁਤ ਜ਼ਿਆਦਾ ਐਂ ਜੇ ਲੱਗੂ ਯਾਰ ਕਿਵੇਂ ਕਰੀਏ।
ਹਾਂਜੀ। ਹਾਂਜੀ। ਜੀ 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 ਜੀ। ਔਰ ਦੂਜੀ ਗੱਲ ਸਰ, ਮੇਨ ਇਸ ਟਾਈਮ ਤੇ ਜਿਹੜਾ ਆਸਟ੍ਰੇਲੀਆ ਦਾ ਵੀਜ਼ਾ ਨਾ, ਉਹ ਡਾਕੂਮੈਂਟਸ ਤੇ ਡਿਪੈਂਡ ਆ ਵੀ ਤੁਸੀਂ ਉਹਦੇ ਜਿਹੜੀ ਫਾਈਲ ਦੀ ਸਪੋਰਟਿੰਗ, ਜਿਹੜੇ ਜੀਐਸ ਦੇ ਰੂਲਸ ਆ ਉਹਨਾਂ ਦੇ ਵਿੱਚ ਫਾਈਲ ਦੀ ਸਪੋਰਟਿੰਗ ਦੇ ਵਿੱਚ ਡਾਕੂਮੈਂਟ ਕਿਸ ਤਰ੍ਹਾਂ ਲਾ ਰਹੇ ਹੋ, ਉਹਦਾ ਕਿੰਨੇ ਐਵੀਡੈਂਸ ਦੇ ਰਹੇ ਹੋ, ਕਿੰਨਾ ਰਿਕਾਰਡ ਦੇ ਰਹੇ ਹੋ।
ਹਾਂਜੀ।
ਕਿਉਂਕਿ ਅੱਜ ਦੇ ਸਮੇਂ 'ਚ ਜੀਐਸ ਦੇ ਰੂਲਸ ਦੇ ਹਿਸਾਬ ਨਾਲ ਤੁਹਾਡੀਆਂ 3 ਸਾਲ ਦੀਆਂ ਰਿਟਰਨਾਂ ਚਾਹੀਦੀਆਂ, 3 ਸਾਲ ਦੇ ਤੁਹਾਡੇ ਬਿਜ਼ਨਸ ਦੇ ਐਵੀਡੈਂਸ ਚਾਹੀਦੇ ਆ, 14 ਤੋਂ 15 ਲੱਖ ਰੁਪਈਆ ਮਾਂ ਪਿਓ ਦੀ ਸਾਲਾਨਾ ਇਨਕਮ ਚਾਹੀਦੀ ਆ, ਯੂਨੀਵਰਸਿਟੀ ਕਾਲਜ ਦੇ ਹਿਸਾਬ ਨਾਲ 30-35 ਲੱਖ ਤੋਂ ਫੰਡ ਸ਼ੁਰੂ ਹੋ ਜਾਂਦੇ ਆ, ਔਰ ਜੇ ਆਪਾਂ ਗਰੁੱਪ 8 ਯੂਨੀਵਰਸਿਟੀ ਦੀ ਗੱਲ ਕਰੀਏ ਤਾਂ 55-60 ਲੱਖ ਰੁਪਏ ਤੱਕ ਫੰਡ ਜਿਹੜੇ ਸ਼ੋਅ ਹੋਣੇ ਉਹ ਚਲੇ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਔਰ ਇਹ ਡਾਕੂਮੈਂਟ ਮੈਂ ਮਾਂ ਪਿਓ ਨੂੰ ਸਲਾਹ ਦਿੰਦਾ ਵੀ ਤੁਸੀਂ ਪਹਿਲਾਂ ਤੋਂ ਹੀ, ਜੇ ਤੁਸੀਂ ਮੰਨ ਲਓ ਬੱਚਾ ਤੁਹਾਡਾ ਅਗਲੇ ਸਾਲ ਪਾਸ ਹੋ ਰਿਹਾ ਪਲੱਸ 2 ਜਾਂ ਗ੍ਰੈਜੂਏਟ, ਤੇ ਤੁਸੀਂ ਪਹਿਲਾਂ ਤੋਂ ਪ੍ਰਿਪੇਅਰ ਕਰਨੇ ਸ਼ੁਰੂ ਕਰੋ ਤਾਂ ਜੋ ਤੁਹਾਡਾ ਖਰਚਾ ਵੀ ਘੱਟ ਸਕੇ, ਤੁਹਾਡੇ ਕਾਗਜ਼ ਵੀ ਇੱਕ ਨੰਬਰ 'ਚ ਐਮਬੈਸੀ 'ਚ ਜਾਣ, ਤੁਹਾਡੇ ਬੱਚੇ ਨੂੰ ਕੋਈ ਫਿਊਚਰ 'ਚ ਪ੍ਰੋਬਲਮ ਨਾ ਆਵੇ।
ਯਾਨੀ ਕਿ ਬਣਾਉਣਾ ਸਟਾਰਟ ਕਰ ਦਿਓ। ਹਾਂਜੀ। ਜੇ ਕਿਸੇ ਕੋਲ ਨਹੀਂ ਹੈ ਕਾਗਜ਼ ਪੱਤਰ ਜੀ, ਮੰਨ ਲਓ ਇੰਨੀ ਨਹੀਂ ਕਾਰਵਾਈ ਕੀਤੀ, ਫਿਰ ਕਰ ਦੋਗੇ?
ਸਰ ਦੇਖੋ, ਬੱਚੇ ਕੋਲੇ, ਹਰੇਕ ਕੋਲੇ ਸਭ ਕੁਝ ਹੈਗਾ, ਬਸ ਉਹਨੂੰ ਇਹ ਨਹੀਂ ਪਤਾਗਾ ਵੀ ਇਹ ਪ੍ਰੈਜ਼ੈਂਟ ਕਿਵੇਂ ਕਰਨੀ, ਇਹਨੂੰ ਇਕੱਠੇ ਕਿਵੇਂ ਕਰਨਾ ਤੇ ਸਹੀ ਕਿਵੇਂ ਕਰਨਾ।
ਹਾਂਜੀ, ਬਿਲਕੁਲ ਜੀ।
ਬੱਚੇ ਕੋਲੇ ਸਾਰਾ ਕੁਝ ਹੈਗਾ। ਗੌਰ ਦੇਖੋ, ਡਾਕੂਮੈਂਟ ਜੇ ਮੰਨ ਲਓ ਅਸੀਂ ਵੀ ਕੋਈ ਹੈਲਪ ਕਰਦੇ ਹਾਂ ਤੇ ਸਾਡੇ ਕੋਲੇ ਵੀ ਸੀਏ ਹੈਗੇ ਆ ਜਾਂ ਹੋਰ ਵੀ ਜਿੰਨੇ ਇੱਥੇ ਰਜਿਸਟ੍ਰੇਸ਼ਨਾਂ ਕਰਵਾਉਂਦੇ ਆ, ਅਸੀਂ ਵੀ ਉਹਨਾਂ ਤੋਂ ਹੀ ਕਰਵਾਉਣੇ ਆ, ਤੇ ਉਹ ਅਸੀਂ ਉਹਨਾਂ ਦੀ ਹੈਲਪ ਕਰ ਦੇਈਦੀ, ਬੱਚੇ ਨੂੰ ਸਮਝਾ ਦੇਈਦੇ ਵੀ ਆਹ ਡਾਕੂਮੈਂਟ ਇਦਾਂ ਬਣ ਜਾਣਗੇ ਤੇਰੇ, ਇਸ ਜਗ੍ਹਾ ਤੋਂ ਬਣਵਾ ਲਾ, ਇਸ ਜਗ੍ਹਾ ਤੋਂ ਬਣਵਾ ਲਾ।
ਹਾਂਜੀ ਹਾਂ। ਕਈ ਵਾਰ ਨਾ।
ਮੰਨ ਲਓ ਜਿਵੇਂ ਰਿਟਰਨ ਆ, ਉਹ ਸੀਏ ਭਰਦੇ ਆ, ਜਾਂ ਜਿਵੇਂ ਕੋਈ ਬਿਜ਼ਨਸ ਦੀਆਂ ਰਜਿਸਟ੍ਰੇਸ਼ਨਾਂ ਚਾਹੀਦੀਆਂ, ਉਹ ਇੱਥੇ ਬਹੁਤ ਸਾਰੇ ਚਾਰਟਰਡ ਅਕਾਊਂਟੈਂਟ ਨੇ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਕੰਪਨੀਆਂ ਨੇ ਜਿਹੜੀਆਂ ਰਜਿਸਟ੍ਰੇਸ਼ਨਾਂ ਕਰਵਾ ਦਿੰਦੀਆਂ ਵਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹ ਡਾਕੂਮੈਂਟ ਆਪਦੇ ਪ੍ਰੋਪਰ ਪ੍ਰਪੇਅਰ ਕਰਕੇ ਵਧੀਆ ਇੱਕ ਨੰਬਰ 'ਚ ਬਣਾ ਕੇ ਰੱਖੋ। ਜੇ ਕੋਈ ਨਹੀਂ ਹੈਗਾ ਤੇ ਤੁਸੀਂ ਸਾਡੇ ਤੋਂ ਸਲਾਹ ਲੈ ਕੇ ਬਣਵਾ ਸਕਦੇ ਹੋ, ਅਸੀਂ ਤੁਹਾਡੀ ਹਰ ਤਰੀਕੇ ਨਾਲ ਹੈਲਪ ਕਰਾਂਗੇ।
ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਦਫ਼ਤਰ ਆਪਣਾ ਕਿੱਥੇ ਜੀ ਹੈ ਜੀ?
ਸਰ ਆਪਣਾ ਦਫ਼ਤਰ ਮੋਗੇ ਆ ਮੇਨ, ਆਪਣਾ ਗਰਾਊਂਡ ਫਲੋਰ ਬੱਸ ਸਟੈਂਡ ਤੋਂ ਲੁਧਿਆਣਾ ਰੋਡ ਵਾਲੇ ਪਾਸੇ ਨੂੰ ਚੱਕੀ ਵਾਲੀ ਗਲੀ ਆ, ਉਹਦੇ ਬਾਹਰ ਜੀਟੀ ਰੋਡ ਦੇ ਉੱਪਰ ਹੀ ਆਫਿਸ ਆਪਣਾ।
ਹਾਂਜੀ ਹਾਂਜੀ।
ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਆ ਜੀ। ਕੋਈ ਵੀ ਬੱਚਾ ਆਪਣੀ ਫਾਈਲ ਬਾਰੇ ਅਸੈਸਮੈਂਟ ਲੈਣੀ ਚਾਹੁੰਦਾ ਤੇ ਸਾਨੂੰ ਤੁਸੀਂ ਡਾਕੂਮੈਂਟ WhatsApp ਤੇ ਭੇਜ ਦਿਓ, ਜਾਂ ਫਿਰ ਤੁਸੀਂ ਇੱਕ ਵਾਰ ਆਫਿਸ ਆ ਕੇ ਮਿਲੋ, ਤੁਹਾਨੂੰ ਹਰ ਚੀਜ਼ ਬਿਲਕੁਲ ਸਾਫ਼ ਸੁਥਰੀ ਸਮਝਾਵਾਂਗੇ ਜਿਹੜੀ ਤੁਹਾਡੇ ਸਮਝ ਆਵੇ। ਔਰ ਆਪਾਂ ਨੂੰ ਜੇ ਮੰਨ ਲਓ ਤੁਸੀਂ ਮੇਰੇ ਕੋਲ ਕੇਸ ਲਵਾਉਂਦੇ ਹੋ ਤੇ ਨਾ ਤੁਹਾਡੇ ਮਨ 'ਚ ਕੋਈ ਸ਼ੰਕਾ ਰਹੂਗੀ, ਨਾ ਸਾਡੇ ਮਨ 'ਚ ਕੋਈ ਰਹੂਗੀ।
ਤੇ ਗੱਲਾਂ ਬਈ ਜਮਾਂ ਕਲੀਅਰ ਹੋਣਗੀਆਂ, ਲਿਖ ਕੇ ਗੱਲਾਂ ਹੋਣਗੀਆਂ। ਤੇ ਹੋਰ ਗੱਲ ਬਾਈ, ਕੋਈ ਸਟਾਫ ਨਾਲ ਗੱਲ ਨਹੀਂ ਕਰਵਾਉਂਦਾ ਵੀ ਸਟਾਫ ਗੱਲ ਕਰੂਗਾ, ਸਾਰੀ ਗੱਲਬਾਤ ਤੁਹਾਡੇ ਨਾਲ ਆਪ ਕਰੂ, ਹੂਬਹੂ ਬੈਠ ਕੇ ਕਰੂਗਾ, ਸਾਰੀਆਂ ਗੱਲਾਂ ਕਲੀਅਰ ਚ ਹੋਣਗੀਆਂ, ਇਹ ਆਪਣੀ ਜ਼ਿੰਮੇਵਾਰੀ ਹੈਗੀ। ਦਫ਼ਤਰ ਦਾ ਨਾਮ ਕੀ ਹੈ ਜੀ ਆਪਣੇ ਦਾ?
ਆਪਣਾ sir Puri Education and Immigration Service, Moga.
ਬਾਕੀ ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਤੁਹਾਡੇ ਸਟੂਡੈਂਟ ਸਾਥੀ ਆਸਟ੍ਰੇਲੀਆ ਜਾਣਾ ਚਾਹੁੰਦੇ ਆ, ਉਹਨਾਂ ਨੂੰ ਜ਼ਰੂਰ ਸੈਂਡ ਕਰ ਦਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।